ਇੱਕੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜਿਹੜਾ ਸਾਡਾ ਥਾਣਾ ਢਿਲਵਾਂ ਦੇ ਏਰੀਏ ਦੇ ਵਿੱਚ ਮਿਆਣੀ ਬਾਕਰਪੁਰ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹਰਵਿੰਦਰ ਸਿੰਘ ਉਰਫ ਰਾਲੂ ਪੁੱਤਰ ਬਲਵੰਤ ਸਿੰਘ ਵਾਸੀ ਮਿਆਣੀ ਬਾਕਰਪੁਰ ਦੀ ਖੂਨ ਨਾਲ ਲੱਥਪੱਥ ਜਿਹੜੀ ਆ ਉਹ ਮਿਲੀ ਸੀਗੀ। ਤੇ ਜਿਹੜੀ ਡੈੱਡ ਬੋਡੀ ਰਿਕਵਰ ਹੋਣ ਤੇ ਉਹਦੇ ਜਿਹੜੀ ਮਦਰ ਦੇ ਬਿਆਨ ਦੇ ਉੱਪਰ ਜਿਹੜਾ ਅਸੀਂ ਕੇਸ ਰਜਿਸਟਰ ਕੀਤਾ ਸੀ, ਮੁਕੱਦਮਾ ਨੰਬਰ ਇਕਾਨਵੇਂ ਮਿਤੀ ਇੱਕੀ ਗਿਆਰਾਂ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ ਤਿੰਨ ਪੰਜ ਬੀਐਨਐਸ ਥਾਣਾ ਢਿਲਵਾਂ 'ਚ ਦਰਜ ਰਜਿਸਟਰ ਕੀਤਾ ਸੀ। ਜੋ ਇਹ ਜਿਹੜਾ ਇੱਕ ਬਲਾਈਂਡ ਮਰਡਰ ਸੀਗਾ, ਜਿਹਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਗੌਰਵ ਤੂਰਾ ਆਈਪੀਐਸ ਜੀ ਦੀ ਯੋਗ ਰਹਿਨੁਮਾਈ ਹੇਠ ਅ, ਸਾਡੇ ਐਸਪੀਡੀ ਸ਼੍ਰੀ ਪ੍ਰਭਜੋਤ ਸਿੰਘ ਜੀ ਵਿਰਕ ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਸਾਡੀ ਜਿਹੜੀ ਹੈਗੀ ਥਾਣਾ ਢਿਲਵਾਂ ਦੀ ਪੁਲਿਸ ਟੀਮ, ਜਿਹਦੀ ਅਗਵਾਈ ਐਸਆਈ ਬਲਜਿੰਦਰ ਸਿੰਘ ਮੁੱਖ ਅਫਸਰ ਥਾਣਾ ਢਿਲਵਾਂ ਕਰ ਰਹੇ ਸੀ, ਜਿਨ੍ਹਾਂ ਨੇ ਬਹੁਤ ਹੀ ਬਰੀਕੀ ਨਾਲ ਇਸ ਕੇਸ ਦੀ ਜਿਹੜੀ ਆ ਅ, ਜਾਂਚ ਕਰਦੇ ਹੋਏ ਤਕਨੀਕੀ, ਵਿਗਿਆਨਿਕ ਅਤੇ ਜਿਹੜੀ ਹੋਰ ਖੁਫੀਆ ਸੋਰਸਾਂ ਦੀ ਮਦਦ ਨਾਲ ਬਰੀਕੀ ਨਾਲ ਜਾਂਚ ਕਰਦੇ ਤੇ ਇਹਦੇ ਜਿਹੜੇ ਟ੍ਰੇਸ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।